मंत्री ਹੁਣ ਕੇਜਰੀਵਾਲਾ ਭਗਵੰਤ ਮਾਨਤਾ ਇੱਕ ਡੁਪਲੀਕੇਟ ਰੱਖਿਆ ਨਾਲ ਫੋਟੋ ਖਿਚਉਣ ਵਾਸਤੇ ਅੱਜ ਕੋਈ ਵੀ ਪ੍ਰੋਗਰਾਮ ਦੇਖੋ ਜੇ ਗਲੀ ਵੀ ਬਣਾਉਣੀ ਹੋਏ ਨਹੀਂ ਪੱਥਰ ਤੇ ਕੇਜਰੀਵਾਲ ਦਾ ਨਾਂ ਹੋਊਗਾ ਤਾਂ ਕੇਜਰੀਵਾਲ ਹੋਊਗਾ ਉੱਥੇ ਕੱਲਿਆ ਨਹੀਂ ਤੁਸੀਂ ਦੇਖ ਲਓ ਐਮਪੀ ਰਾਜ ਸਭਾ ਬਣਾਏ ਚਾਰੇ ਐਮਪੀ ਦਿੱਲੀ ਦੇ ਪੰਜਾਬ ਦਾ ਕੋਈ ਨਹੀਂ ਸੰਦੀਪ ਪਾਠਕ ਆਮ ਆਦਮੀ ਪਾਰਟੀ ਦਾ ਦਿੱਲੀ ਤੇ ਮੰੰਦਾ ਉਹਨੂੰ ਐਮਪੀ ਬਣਾਤਾ ਰਾਜ ਸਭਾ ਦਾ ਵਿਕ੍ਰਮ ਸਾਣੀ ਨੂੰ ਦਿੱਲੀੋਂ ਬਣਾਤਾ ਰਾਗਪ ਚੱਡੇ ਨੂੰ ਦਿੱਲੀੋਂ ਬਣਾਤਾ ਤੇ ਦੂਜੇ ਜਿਹੜੇ ਬਣਾਏ ਆ ਤੇ ਦਿਦੋਂ ਵੀ ਰਾਜ ਸਭਾ ਚ ਕੋਈ ਪੰਜਾਬ ਦੀ ਗੱਲ ਆਉਂਦੀ ਹੈ ਆ ਚੁੱਪ ਕਰਕੇ ਬਹਿ ਜਾਂਦੇ ਆ ਆ ਜਿਹੜਾ ਦਿੱਲੀ ਦਾ ਡਿਪਟੀ ਸੀਐਮਾ ਸ਼ਸ਼ੋਡਿਆ ਤੇ ਜੈਨ ਦੋਨੋਂ ਹੀ ਚੰ디ਗੜਾ ਕਰੇ ਬਹਿ ਗਏ ਆ ਚੀਫ ਮਨਿਸਟਰ ਦੇ ਨਾਲ ਉਹਨਾਂ ਨੂੰ ਕੋਠੀਆਂ ਲੈ ਲਈਆਂ ਚਾਰ ਮਹਿਕਮੇ ਸਸੋੜੀਆ ਦੇਖਦਾ ਚਾਰ ਮਹਿਕਮੇ ਜੈਨ ਦੇਖਦਾ ਮੀਟਿੰਗਾਂ ਹੁਣ ਆ ਕਰਦੇ ਆ ਆ ਵੀ ਕਾਨੂੰਨ ਦੀ ਧਜੀਆਂ ਉਡਾ ਰਹੇ ਆ ਕਿਉਂਕਿ ਜਦੋਂ ਸੋਚ ਦੁਖਦੇ ਆ ਜਦੋਂ ਕੋਈ ਮੁੱਖ ਮੰਤਰੀ ਦੀ ਸੋਚ ਕਾਈ ਜਾਂਦੀ ਹੈ ਮੰਤਰੀ ਦੀ ਸੋਚ ਕਾਈ ਜਾਂਦੀ ਹੈ ਸੋਚ ਕੀ ਕੀਤਾ ਜਾਂਦਾ ਹੈ ਕਿ ਤੁਸੀਂ ਜਿਹੜਾ ਕੁਝ ਕਰੋਗੇ ਸੂਬੇ ਦਾ ਕੋਈ ਸਰਕਾਰ ਦਾ ਕਾਗਜ਼ ਤੇ ਸਾਈਨ ਕਰੋਗੇ ਉਹ ਕਨਫੀਡੈਂਸ਼ੀਅਲ ਹੈ ਕਿਸੇ ਨੂੰ ਦੱਸ ਨਹੀਂ ਸਕਦੇ ਇੱਥੇ ਬਗੈਰ ਸੋਚ ਕੇ ਸਾਰੀਆਂ ਫਾਈਲਾਂ ਆ ਦੇਖ ਰਹੀ ਹੈ ਕੱਲੀਆਂ ਨਹੀਂ ਹਰ ਮਹਿਕਮੇ ਉੱਤੇ ਮੇਰੇ ਕੋਲ ਲਿਸਟ ਹੈ ਹਰ ਮਹਿਕਮੇ ਵਿੱਚ ਦਿੱਲੀੋਂ ਬੰਦੇ ਲਾ ਦਿੱਤੇ ਆ ਇੱਕ ਬਹਿਬਕ ਕੁਮਾਰ ਆ ਮੈਂ ਨਾਲ ਕਿਹਾ ਉਹ ਚੀਫ ਅਡਵਾਈਜ਼ਰ ਸੀ ਉਹਨੂੰ ਵੀ ਇਥੇ ਇੰਚਾਰਨਾਤਾ ਸੀ ਐਮ ਹਾਊਸ ਦੇ ਵਿੱਚ ਇੱਕ ਸਲਨੀ ਮਿੱਤਰ ਹੈ రెడ్డి ਜੈਨ ਦੀ ਪੀਏਸੀ ਉਹਨੂੰ ਓਐਸਡੀ ਲਾਤਾ ਹੈਲਥ ਮਿਨਿਸਟਰ ਪੰਜਾਬ ਦੇ ਨਾਲ ਇੱਕ ਅਰਵਿੰਦ ਮੋਦੀ ਹੈ ਉਹ ਵੀ ਦਿੱਲੀ ਕੇਜਰੀਵਾਲ ਦੇ ਨਾਲ ਸੀ ਫਾਈਨੈਂਸ਼ੀਅਲ ਐਡਵਾਈਜ਼ਰ ਲਾਤਾ ਇੱਕ ਵਿਜੇ ਨਾਇਰ ਉਹ ਵੀ ਦਿੱਲੀ ਦੇਖਦਾ ਸੀ ਕੇਜਰੀਵਾਲ ਦੇ ਘਰੇ ਪੈਂਦਾ ਸੀ ਉਹਨੂੰ ਸਾਰਾ ਸੀਐਮ ਹਾਊਸ ਦਸਮਾਲ ਦਿੱਤਾ ਰੀਨਾ ਗੁਪਤਾ ਕੋਈ ਦਿੱਲੀੋਂ ਇਹਦੀ ਸਾਥੀ ਉਹਨੂੰ ਪੰਜਾਬ ਪੋਲੂਸ਼ਨ ਬੋਰਡ ਦਾ ਚੇਅਰਮੈਨ ਲਾਤਾ ਹੈ ਇੱਕ ਦੀਪਕ ਚੋਹਾਨ ਹੈ ਯੂਪੀ ਤੋਂ ਪੰਜਾਬ ਇੰਡਸਟਰੀਅਲ ਕਾਰਪੋਰੇਸ਼ਨ ਦਾ ਬਣਾਤਾ ਹੈ ਇੱਕ ਰਕਾਇਸ਼ ਗੋਇਲ ਹੈ ਉਹਨੂੰ ਰੇਹੜਾ ਦਾ ਚੇਅਰਮੈਨ ਲਾਤਾ ਸਾਰੇ ਦਿੱਲੀੋਂ ਆ ਤੇ ਯੂਪੀ ਤੋਂ ਹੈ ਤੇ ਜਿੰਨੀ ਪੀਆ ਟੀਮ ਸਾਰੀ ਬਾਹਰੋਂ ਹੈ ਆ ਵਿਜੀਲੈਂਸ ਦਾ ਜਿਹੜਾ ਚੱਕਰ ਚੱਲ ਰਿਹਾ ਹੈ ਆ ਪੰਜਾਬ ਵਿਜੀਲੈਂਸ ਵਾਲੇ ਅਫਸਰਾਂ ਨੂੰ ਕੁਛ ਨਹੀਂ ਪੁੱਛਦੇ ਇੱਕ ਇਹਨਾਂ ਨੇ ਮਹੇਸ਼ ਪੂਰੀ ਲਿਆਂਦਾ ਹੈ ਇਹਦਾ ਸਾਫੀ ਸੀ ਕੇਜਰੀਵਾਲ ਦਾ ਦਿੱਲੀ ਉਹ ਸੀਪੀਏ ਤੋਂ ਡਰ ਹੋਇਆ ਉਹਨੂੰ ਵਿਜੀਲੈਂਸ ਡਿਪਾਰਟਮੈਂਟ ਦੇ ਦਿੱਤਾ ਤੇ ਉਹਨੂੰ ਕਿਹਾ ਸਾਰਿਆਂ ਨੂੰ ਫੜ ਮਜੀਠਿਆ ਸਾਹਿਬ ਦੇ ਖਿਲਾਫ ਜੇ ਪਰਚਾ ਦਿੱਤਾ ਗਿਆ ਆ ਮਹੇਸ਼ ਪੂਰੀ ਨੇ ਦਿੱਤਾ ਉੱਥੇ ਬੰਧਾ ਉਹ ਹੁਕਮ ਦਿੰਦਾ ਹੈ ਇਹਨਾਂ ਨੂੰ ਕੋਈ ਫਿਕਰ ਨਹੀਂ ਪੰਜਾਬ ਚ ਕੀ ਹੋ ਰਿਹਾ ਅੱਜ ਮੀਂਹ ਨਾਲ ਆ ਦਰਿਆ ਭਰ ਗਏ ਹੈ ਅੱਜ ਮੈਂ ਦੇਖਿਆ ਕੱਗਰ ਦਾ ਹੀ ਪਾਣੀ ਟੱਪੀ ਜਾਂਦਾ ਸਾਡੇ ਉਧਰ ਫਾਜ਼ਲ ਕਾ ਵੀ ਪਿੰਡਾਂ 'ਚ ਪਾਣੀ ਆ ਗਿਆ ਕੋਈ ਚੀਮ ਮਨਿਸਟਰ ਨੂੰ ਫਿਕਰ ਨਹੀਂ ਕੋਈ ਮੁੱਖ ਮੰਤਰੀ ਨੂੰ ਫਿਕਰ ਨਹੀਂ ਨਰਮੇ ਦੀ ਫਸਲ ਪਿਛਲੀ ਵਾਰ ਤਬਾਹ ਹੋ ਗਈ ਕੋਈ ਮੁਆਵਜ਼ਾ ਨਹੀਂ ਝੋਨਾ ਤਬਾਹ ਹੋ ਗਿਆ ਕੋਈ ਫਿਕਰ ਨਹੀਂ ਝੂਠ ਤੇ ਝੂਠ ਬੋਲ ਬੋਲ ਕੇ ਇਹਨਾਂ ਨੇ ਆਪਣੇ 3 ਸਾਲ ਖਰਾਬ ਕਰ ਦਿੱਤੇ ਅੱਜ ਸਰਕਾਰ ਲੱਗਦੀ ਹੈ ਲੁੱਟਣ ਤੇ ਲੱਗੇ ਆ ਹਰ ਚੀਜ਼ 'ਚ ਲੁੱਟਣ ਦੇ ਆ ਅਸ਼ਰਾਬ ਦੇ ਠੇਕਿਆਂ ਤੋਂ ਲੈ ਕੇ ਤੁਸੀਂ ਹੈਰਾਨ ਰਹਿ ਜਾਓਗੇ ਇੰਨੀ ਨੀਅਤ ਮਾੜੀ ਹੈ ਕਿਉਂਕਿ ਆ ਇਲੈਕਸ਼ਨ ਦੂਜੇ ਸੂਬਿਆਂ 'ਚ ਲੜਨਾ ਚਾਹੁੰਦੇ ਆ ਜਿਹੜੇ ਪੰਜਾਬ ਦੇ ਸਰਕਾਰੀ ਨੌਕਰੀਆਂ ਦਾ ਵੀ ਕਾਨੂੰਨ ਬਦਲ ਦਿੱਤਾ ਸਾਡੇ ਟਾਈਮ ਸੀ ਕਿ ਪੰਜਾਬ ਦੀ ਸਰਕਾਰੀ ਨੌਕਰੀਆਂ ਕੱਲੇ ਪੰਜਾਬੀ ਲੈ ਸਕਦੇ ਆ ਇਹਨਾਂ ਨੇ ਉਹ ਪੰਜਾਬੀ ਲਫ਼ਜ਼ ਕੱਢ ਕੇ ਹੁਣ ਕਹਿੰਦਾ ਕੋਈ ਮਰਜ਼ੀ ਤੇ ਹੁਣ ਦੇਖ ਲਓ ਤਕਰੀਬਨ 25000 ਜਿਹੜੀਆਂ ਨੌਕਰੀਆਂ ਮਿਲੀਆਂ ਅੱਧੇ ਬੰਦੇ ਯੂਪੀ ਬਿਹਾਰ ਹਰਿਆਣੇ ਤੋਂ ਰਾਜਸਥਾਨ ਤੋਂ ਉਹਨਾਂ ਨੂੰ ਦਿੱਤੀਆਂ ਹਾਲਾਤ ਕੀ ਆਪਣੇ ਸ਼ਰਮ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਿਆਂ ਆ ਵੱਡਾ ਪਾਪ ਆਪਾਂ ਤੋਂ ਹੋਇਆ ਆਪਾਂ ਆਪਣੇ ਪੈਰ ਵਢੇ ਤੁਸੀਂ ਆਪਣੀ ਕੌਮ ਦੀ ਇੱਜ਼ਤੇ ਬੰਦੀ ਸ਼ਰੋਮ ਨਹੀਂ ਕਾਲੀ ਦਲ ਨੂੰ ਕਮਜ਼ੋਰ ਕਰਤਾ ਨੁਕਸਾਨ ਕੀ ਹੋਇਆ ਥੋੜੇ ਇੱਕ ਫੈਸਲੇ ਨਾਲ ਆਪਾਂ ਕਮਜ਼ੋਰ ਕਰਤਾ ਤੇ ਜਿਹੜੀਆਂ ਦਿੱਲੀ ਦੀ ਤਾਕਤਾਂ ਦਿੱਲੀ ਦੀ ਪਾਰਟੀਆਂ ਨੇ ਸਿੱਖ ਪੰਥ ਨੂੰ ਕਮਜ਼ੋਰ ਕਰਨ ਤੇ ਲੱਗ ਸ਼ੁਰੂ ਹੋ ਗਏ ਆ ਜਿਵੇਂ ਮੈਂ ਇਥੋਂ ਪਹਿਲੇ ਦੱਸਿਆ ਤਾਕਤ ਹਜ਼ੂਰ ਸਾਹਿਬ ਤੇ ਅੱਜ ਕੌਮ ਦਾ ਕੌਮ ਨਹੀਂ ਕੰਟਰੋਲ ਕਰਦੀ ਹੁਣ ਮਹਾਰਾਸ਼ਟਰ ਸਰਕਾਰ ਦੇ ਥੱਲੇ ਆ ਗਿਆ ਹੁਣ ਉਹ ਫੈਸਲਾ ਕਰਦੇ ਆ ਤਾਕਤ ਹਜ਼ੂਰ ਸਾਹਿਬ ਜੀ ਕੀ ਹੋਊਗਾ ਤਾਕਤ ਪਟਨਾ ਸਾਹਿਬ ਤੇ ਵੀ ਇਹਨਾਂ ਨੇ ਕਬਜ਼ਾ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਾਲੀ ਦਲ ਨੇ ਕਾਲੀ ਦਲ ਦੇ ਥੋੜੇ ਬਜ਼ੁਰਗਾਂ ਨੇ ਦਿੱਲੀ ਜਾ ਕੇ ਮੋਰਚਾ ਲਾ ਕੇ ਮਹੰਤਾਂ ਤੋਂ ਗੁਰੂ ਘਰਾਂ ਨੂੰ ਆਜ਼ਾਦ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਅੱਜ ਸਾਰੀ ਤੋੜ ਕੇ ਉਹ ਆਪਣੇ ਆਪ ਆਪਣੇ ਕੋਲੇ ਲੈ ਗਏ ਹੈ ਸ਼ਰੋਮਣੀ ਥੋੜੀ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਕੌਮ ਦਾ ਪਾਰਲੀਮੈਂਟ ਹੈ ਜੋ ਆਪਣੀ ਸਭ ਤੋਂ ਵੱਡੀ ਤਾਕਤ ਸੀ ਅੰਗਰੇਜ਼ਾਂ ਨੂੰ ਵੀ ਹਿੰਮਤ ਨਹੀਂ ਸੀ ਹੱਥ ਲਾਉਣ ਵਾਸਤੇ ਪਰ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਤੇ ਅੱਜ ਉਹ ਵੀ ਤੋੜ ਦਿੱਤੀ ਤੇ ਹੁਣ ਤਾਂ ਐਡਾ ਵੱਡਾ ਸਾਜ਼ਿਸ਼ ਹੋ ਗਈ ਨਕਸ਼ਾਨਾ ਸੀ ਕਾਲੀ ਦਲ ਨੂੰ ਖਤਮ ਕਰਨਾ ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨ ਨਹੀਂ ਪਰ ਅੱਜ ਤੁਖਣਾ کہہ ਰਹੇ ਆ ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰਖੜਾ ਚੰਦੂ ਮਾਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ ਫਿਰ ਪਲਾਨ ਬਣਾਇਆ ਕਿਵੇਂ ਪਾਸੇ ਹੋਣਗੇ ਉਹ ਘਰ ਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ ਮੈਂ ਤਲਬ ਕਰਕੇ ਇਹਨੂੰ ਪੰਤੋਂ ਕੱਢ ਦੂੰਗਾ ਆ ਸਾਰੀ ਪਲੈਨਿੰਗ ਹੋਈ ਕਿਹੜਾ ਕਿਹੜਾ ਮੈਂਬਰ ਕਮੇਟੀ ਜ ਬਣਾਇਆ ਜਾਊਗਾ ਕਿਵੇਂ-ਕਿਵੇਂ ਕੀਤਾ ਜਾਊਗਾ ਕਿਵੇਂ ਸੰਮਨ ਕੀਤੇ ਜਾਣਗੇ ਸਾਰੀ ਪਲੈਨਿੰਗ ਮੇਰੇ ਕੋਲੇ ਇਹਨਾਂ ਨੇ ਸਾਡੇ ਦ ਸੰਮਨ ਕਰਤੇ ਜਦੋਂ ਪਾਰਟੀ ਵਿੱਚ ਆਏ ਤੇ ਪਾਰਟੀ ਨੇ ਕਿਹਾ ਕਿ ਆਪਣੀ ਇੱਕ ਮਰਿਆਦਾ ਸਿੱਖ ਪੰਥ ਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਦੋਂ ਵੀ ਬੁਲਾਇਆ ਜਾਏ ਉਹ ਕੋਈ ਦਲੀਲ ਨਹੀਂ ਦਿੰਦਾ ਸਿਰ ਚੁਕਾ ਲੈਂਦਾ ਮੈਂ ਕੀ ਲਿਖ ਕੇ ਦਿੱਤਾ ਸਾਰੀ ਸਾਰਿਆਂ ਨੇ ਸਜ਼ਾ ਕਰਕੇ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ ਸ਼ੋਮਨੀ ਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ ਸਾਡੇ ਅਫਸਰ ਦੇ ਕੋਈ ਗਲਤੀ ਕਰਕੇ ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਈ ਆਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਹੈ ਪਰ ਉਹਨਾਂ ਨਿਸ਼ਾਨਾ ਸੀ ਕਿ ਆ ਝੋਲੀ 'ਚ ਪਾਊਗਾ ਤੈਨੂੰ ਅਸੀਂ ਕਰ ਦਾਂਗੇ ਪਰ ਰੱਬ ਪਰਮਾਤਮਾ ਪਰਮਾਤਮਾ ਹੀ ਹੁੰਦਾ ਹੈ ਦੇਖੋ ਗੋਲੀ ਚਲਾਨ ਤੱਕ ਆ ਗਏ ਜਿਹੜੇ ਬੰਦੇ ਨੇ ਗੋਲੀ ਚਲਾਈ ਤੁਸੀਂ ਦੱਸ ਦੋ ਐਫ ਆਰ ਕੀ ਰਜਿਸਟਰ ਕੀਤੀ ਹੈ ਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ ਐਫ ਆਰ ਲਿਖੀ ਹੈ ਕੀ ਕੀ ਰੋਲੇ ਗੋਲੇ ਚ ਇੱਕ ਬਗੈਰ ਪਛਾਣੇ ਬੰਦੇ ਤੋਂ ਗੋਲੀ ਚੱਲ ਗਈ ੱਤਕੇ ਚ ਸਾਰਿਆਂ ਨੂੰ ਪਤਾ ਕਿਹਨੇ ਜਲਾਈਆ ਕਿਵੇਂ ਆਇਆ ਤੇ ਉਹਦੀ ਬੇਲ ਵੀ ਕਰਾਤੀ ਹੈ ਪਰ ਸਾਨੂੰ ਕੋਈ ਪਰਵਾਹ ਨਹੀਂ ਹੈ ਜਿਹਦੇ ਸਿਰ ਤੇ ਰੱਬ ਦਾ ਹੱਥ ਹੈ ਉਹਨੂੰ ਕੀ ਚਿੰਤਾ ਹੈ ਐਸ ਕਰਕੇ ਨਾ ਮੇਰੇ ਪਿਤਾ ਬਾਦਲ ਸਾਹਿਬ ਝੁਕੇ ਸੀ 16 ਸਾਲ ਜੇਲਾ ਕਟੀਆਂ ਅੱਜ ਜਿਹੜਾ ਕਾਲੀ ਦਲ ਹੈ ਥੋੜੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਕੁਰਬਾਨੀਆਂ ਦੇ ਕੇ ਬਣਾਇਆ ਹੈ ਅੱਜ ਜਿਹੜੀ ਕੌਮ ਅੱਜ ਖੜੀ ਹੈ ਅੱਜ ਇਹਨੀ ਤਰੱਕੀ ਦੇਖਦੇ ਹਾਂ ਅੱਜ ਤੁਹਾਡੇ ਖੇਤਾਂ 'ਚ ਟਿਊਬਵਲ ਕਨੈਕਸ਼ਨ ਹੈ ਦੱਸੋ ਕਿਹਨੇ ਟਿਊਬਵਲ ਕਨੈਕਸ਼ਨ ਤੁਹਾਨੂੰ ਦਿੱਤੇ ਅਕਾਲੀ ਦਲ ਤਾਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਤੁਹਾਨੂੰ ਮੁਫਤ ਬਿਜਲੀ ਕਿਹਨੇ ਦਿੱਤੀ ਅਕਾਲੀ ਦਲ ਨੇ ਤੁਹਾਡੀਆਂ ਮੰਡੀਆਂ ਪਿੰਡਾਂ 'ਚ ਕਿਹਨੇ ਬਣਾਈਆਂ ਦਾਣਾ ਮੰਡੀਆਂ ਅਕਾਲੀ ਦਲ ਨੇ ਐਮਐਸਪੀ ਫਸਲਾਂ ਤੇ ਲਾਗੂ ਕਿਨੇ ਕਰਾਈ ਅਕਾਲੀ ਦਲ ਨੇ ਨਹਿਰਾਂ ਕਿਨੇ ਕੱਡੀਆਂ ਅਕਾਲੀ ਦਲ ਨੇ ਕੱਸੀਆਂ ਬਣਾਈਆਂ ਪੱਕੇ ਖਾਲੇ ਬਣਾਏ ਤੁਹਾਡੇ ਟਰੈਕਟਰ ਤੇ ਟੈਕਸ ਮਾਫ ਕੀਤਾ ਮੈਨੂੰ ਇੱਕ ਦੱਸ ਦਿਓ ਇੱਕ ਦੱਸ ਦਿਓ ਪਿਛਲੇ 50 60 70 ਸਾਲਾਂ ਵਿੱਚ ਇੱਕ ਨਿਸ਼ਾਨੀ ਕਾਂਗਰਸ ਦੀ ਦੱਸ ਦਿਓ ਇੱਕ ਗੱਲ ਕੋਈ ਹੋਰ ਕਿਸੇ ਲੀਡਰ ਦੀ ਪਾਰਟੀ ਦੱਸ ਦਿਓ ਜੇ ਗਰੀਬ ਦੀ ਬਾਹ ਫੜੀ ਗਰੀਬਾਂ ਛਾਤੀ ਨਾਲ ਲਾਇਆ ਸਹਾ ਪ੍ਰਕਾਸ਼ ਸਿੰਘ ਬਾਦਲ ਨੇ ਆ ਬਜ਼ੁਰਗਾਂ ਨੂੰ ਪੈਨਸ਼ਨ ਪਹਿਲੇ ਪੰਜਾਬ 'ਚ ਨਹੀਂ ਹੁੰਦੀ ਸੀ ਸਭ ਤੋਂ ਪਹਿਲੇ ਦੇਣ ਛੁੜੀ ਕੀਤੀ ਬਾਦਲ ਸਾਹਿਬ ਨੇ ਆਟਾ ਦਾ ਸਕੀਮ ਬਾਦਲ ਸਾਹਿਬ ਲੈ ਕੇ ਨੀਲੇ ਕਾੜ ਬਣਾ ਕੇ ਸ਼ਗਨ ਸਕੀਮ ਬਾਦਲ ਸਾਹਿਬ ਦੀ ਸੀ ਲੜਕੀਆਂ ਨੂੰ ਪੜਨ ਵਾਸਤੇ ਸਾਈਕਲ ਦੇਣੇ ਬਾਦਲ ਸਾਹਿਬ ਦੇ ਸੀ ਐਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜਾਉਣਾ ਅੱਜ ਵੀ ਬਾਦਲ ਸਾਹਿਬ ਨੇ ਐਸੀ ਸਾਡੀ ਸਰਕਾਰ ਦੇ ਦੌਰਾਨ 7 ਲੱਖ 80 ਬੱਚਿਆਂ ਨੂੰ ਮੁਫਤ ਪੜਾਉਂਦੇ ਸੀ ਕਿਸੇ ਨੂੰ ਡਾਕਟਰ ਬਣਾਇਆ ਇੰਜੀਨੀਅਰ ਬਣਾਇਆ ਅੱਜ ਸਾਰਾ ਕੁਝ ਬੰਦ ਹੈ ਆ ਮਲਾਜ਼ਮਾਂ ਨੂੰ ਜਿੰਨੀਆਂ ਥਣਕਾਵਾ ਬਿੱਲੀਆਂ ਡੀਏ ਮਿਲੇ ਪ੍ਰਮੋਸ਼ਨਾਂ ਹੋਈਆਂ ਸਾਹ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ ਆ ਪੁਲਿਸ ਵਾਲੇ ਬੈਠੇ ਖੜੇ ਆ ਇਹਨਾਂ ਨੂੰ ਪੁੱਛ ਲਓ ਕਿਦੋਂ ਭਰਤੀ ਹੋਏ 70% ਪੁਲਿਸ ਨੂੰ ਕਾਲੀ ਦਲ ਨੇ ਭਰਤੀ ਕੀਤਾ ਹੈ ਕਿਉਂਕਿ ਕਾਲੀ ਦਲ ਥੋੜੀ ਪਾਰਟੀ ਹੈ ਥੋੜੀ ਜਾਨ ਹੈ ਪਰ ਆਪਾਂ ਪਛਾਨਿਆ ਹੀ ਨਹੀਂ ਠੱਗਾਂ ਦੇ ਗੱਲਾਂ ਚ ਆ ਗਏ ਲੋਕਾਂ ਦੀਆਂ ਗੱਲਾਂ ਚ ਆ ਗਏ ਝੂਠੇ ਪ੍ਰਚਾਰ ਦੀਆਂ ਗੱਲਾਂ ਚ ਆ ਗਏ ਤੇ ਕਰਚਾਰ ਕਰਨਾ ਕੌਣ ਸੀ ਆਈ ਕਾਂਗਰਸ ਤੇ ਝਾੜੂ ਵਾਲੇ ਜਿਨ੍ਹਾਂ ਨੇ ਇਹ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਨੂੰ ਗੁਰੂ ਘਰ ਦੇ ਰੱਖਿਆ ਕਰਨ ਵਾਲੀ ਪਾਰਟੀ ਨੂੰ ਗੁਰੂ ਘਰ ਵਾਸਤੇ ਜਾਨ ਕੁਰਬਾਨ ਵਾਸ ਕਰਨ ਵਾਲੀ ਪਾਰਟੀ ਨੂੰ ਗੁਰੂ ਦੀ ਦੋਸ਼ੀ ਬਣਾਤਾ ਬੇਅਦਬੀਆਂ ਦਾ ਨਾਂ ਲਾ ਕੇ ਬੇਅਦਬੀ ਹੁਣ ਹੋ ਰਹੀ ਐ ਕੋਈ ਬੋਲਿਆ ਕਿੱਧਰ ਗਿਆ ਦਾदूवाल ਕਿੱਧਰ ਗਿਆ ਮੰਡ ਸਾਹਿਬ ਕਿੱਧਰ ਗਿਆ ਉਹ ਲੋਕ ਜਿਹੜੇ ਸਰਕਾਰ ਰੋਕਦੇ ਸੀ ਅੱਜ ਕਿਉਂ ਨਹੀਂ ਬੋਲਦੇ ਕਿਉਂਕਿ ਉਦੋਂ ਉਹਨਾਂ ਦਾ ਨਿਸ਼ਾਨਾ ਸੀ ਕਾਲੀ ਦਲ ਨੂੰ ਥੱਲੇ ਕਰਨਾ ਤੁਸੀਂ ਦੇਖੋ ਆ ਹੁਣੀ ਹੁਣੀ ਆ ਇੱਕ ਛੇ-ਸੱਤ ਮਹੀਨੇ ਪਹਿਲੇ ਜਿਹੜੀ ਮਲੇਰ ਕੋਟ ਮਲੇਰ ਕੋਟਲੇ ਬੇਅਦਬੀ ਹੋਈ ਸੀ ਅਸੀਂ ਉਦੋਂ ਸਰਕਾਰ ਸੀ ਅਸੀਂ ਨਾਲ ਦੇ ਨਾਲ ਬੰਦਾ ਫੜਿਆ ਕਿਹੜਾ ਸੀ ਨਰੇਸ਼ ਯਾਦਵ ਕੋਹਣਾ ਨਰੇਸ਼ ਯਾਦਵ ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮਐਲਏ ਸਿੱਟਿੰਗ ਐਮਐਲਏ ਸੀ ਜਿਹੜੇ ਮਲੇਰ ਕੋਟਲੇ ਆ ਕੇ ਬੇਅਦਬੀ ਕੀਤੀ ਕਿਉਂਕਿ ਉਦੋਂ ਤੱਕ ਆ ਜਿੰਨੇ ਦਿੱਲੀੋਂ ਆਏ ਸੀ ਨਿਸ਼ਾਨਾ ਸੀ ਇੱਥੇ ਗੜਬੜ ਬੇਅਦਬੀਆਂ ਕਰਾ ਕੇ ਮਾਹੌਲ ਖਰਾਬ ਕਰਦੇ ਹੋ ਤੇ ਤੁਸੀਂ ਹੈਰਾਨ ਰਹਿ ਜਾਓਗੇ ਵੱਡੀ ਗੱਲ ਦੇਖੋ ਚੋਰ ਕਿੱਡੇ ਵੱਡੇ ਐ ਉਸ ਨਰੇਸ਼ ਯਾਦਵ ਨੇ ਬੇਅਦਬੀ ਕੀਤੀ ਕਿ ਉਹਦੇ ਵਕੀਲ ਕੌਣ ਸੀ ਹਰਪਾਲ ਚੀਮਾ ਅੱਜ ਦਾ ਜਿਹੜਾ ਖਜ਼ਾਨਾ ਮੰਤਰੀ ਐ ਹਰਜੋਤ ਬੈਂਸ ਉਹਦੇ ਵਕੀਲ ਐ ਅਖੀਰ ਤੱਕ ਉਹਦੇ ਵਕੀਲ ਰਹੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਆਹ ਕੇਸ ਹਾਰ ਜਾਣਾ ਐ ਕੇਜਰੀਵਾਲ ਨੂੰ ਕਿਹਾ ਤੇ ਨਰੇਸ਼ ਆਦਮ ਨੇ ਕਹਿਦਾ ਕੇਜਰੀਵਾਲ ਨੂੰ ਜੇ ਤੁਸੀਂ ਕੇਸ ਵਾਪਸ ਨਾ ਕੀਤਾ ਮੈਂ ਕਹਿ ਦੂੰਗਾ ਕਿ ਤੁਸੀਂ ਮੈਨੂੰ ਭੇਜਿਆ ਤੁਸੀਂ ਦੇਖੋ ਕਿੰਨੀ ਮਾੜੀ ਗੱਲ ਕੀਤੀ ਕੇਜਰੀਵਾਲ ਨੇ ਡੀਸੀ ਨੂੰ ਬੁਲਾਇਆ ਪਲੇਰਕੋਟਲੇ ਵਾਲੇ ਦਾ ਉਹਨੂੰ ਕਿਹਾ ਕੇਸ ਹੀ ਵਾਪਸ ਕਰ ਦਿਓ ਸਾਰੀ ਬੈਸ ਹੋ ਗਈ ਫੈਸਲੇ ਤੇ ਆ ਗਈ ਕੇਜਰੀਵਾਲ ਨੇ ਡੀਸੀ ਨੂੰ ਕਿਹਾ ਡੀਸੀ ਨੇ ਜਿਹਨੇ ਪਿਗੇਸ ਪਾਇਆ ਉਹ ਤੋਂ ਵਾਪਸ ਲੈ ਕੇ ਕੋਰਟ ਨੂੰ ਦਰਖਾਸਤ ਦੇ ਦਿੱਤੀ ਕਿ ਅਸੀਂ ਕੇ ਵਾਪਸ ਚਾਉਨੇ ਆ ਕੇਸ ਯਦਵੀ ਦਾ ਕੇਸ ਵਾਪਸ ਚੋਣਿਆ ਪਰ ਜੱਜ ਸਾਹਿਬ ਤਗੜੇ ਸੀ ਜੱਜ ਸਾਹਿਬ ਨੇ ਕਿਹਾ ਮੈਂ ਨਹੀਂ ਹੁਣ ਦਿੰਦਾ ਵਾਪਸ ਤੇ ਦਸੰਬਰ ਦੀ ਪਹਿਲੀ ਤਰੀਕ ਨੂੰ 8-9 ਮਹੀਨੇ ਪਹਿਲੇ ਫੈਸਲਾ ਦਿੱਤਾ ਕਿ ਨਰੇਸ਼ ਯਾਦਵ ਉਹੀ ਗੁਨੇਗਾਰ ਹੈ ਉਹ ਦੋਸ਼ੀਆਂ ਨੂੰ ਅੰਦਰ ਕਰਤਾ ਫਿਰ ਵੀ ਟੀਟ ਨੇ ਹੈ ਇਹਨੇ ਰੋਲਾ ਪਾਤਾ ਨਰੇਸ਼ ਯਾਦਵ ਮੈਂ ਦੱਸੂਗਾ ਉਹਦੇ ਬਾਅਦ ਦਿੱਲੀ ਦੇ ਇਲੈਕਸ਼ਨ ਆਏ ਉਈ ਨਰੇਸ਼ ਯਾਦਵ ਨੂੰ ਆਮ ਆਦਮੀ ਪਾਰਟੀ ਨੇ ਜਿਹਨੇ ਬੇਇੱਜ਼ਤੀ ਕੀਤੀ ਜਿਹੜਾ ਜੇਲ੍ਹ ਚ ਸੈਸ਼ਨ ਜੱਜ ਨੇ ਅੰਦਰ ਕਰਤਾ ਉਹਨੂੰ ਫਿਰ ਤੋਂ ਟਿਕਟ ਦਿੱਤੀ ਦਿੱਲੀ ਆਮ ਆਦਮੀ ਪਾਰਟੀ ਯਾਰ ਐਜੇ ਲੋਕ ਆ ਕ੍ਰਿਮਨਲ ਬੰਦੇ ਆ ਠੱਗ ਆਏ ਆ ਆਪਣਾ ਲੁੱਟ ਗਏ ਸਾਰਾ ਕੁਛ ਤੋਂ ਖਾਬ ਕਰਤਾ ਪੰਜਾਬ ਖਜ਼ਾਨਾ ਲੁੱਟੀ ਜਾਂਦੇ ਆ ਆ ਜਿਹੜੇ ਇਸ਼ਤਿਹਾਰ ਲਾਉਂਦੇ ਆ ਆ ਫੋਟੋਆਂ ਕੇਜਰੀਵਾਲ ਦੀ ਲਾਉਂਦੇ ਆ 1000 ਕਰੋੜ ਰੁਪਇਆ ਸਾਲ ਦਾ ਅਸ਼ਤਿਆਰਾਂ ਦੇ ਲਾਉਂਦੇ ਐ तकरीबन 4000 ਕਰੋੜ ਲਾਤਾ ਤੇ ਕਹਿੰਦੇ ਅਸੀਂ ਆਟਾ ਦਾਲ ਨਹੀਂ ਦੇ ਸਕਦੇ ਸਾਡੇ ਕੋਲ ਪੈਸਾ ਹੈ ਨਹੀਂ ਸਕੇ ਨਹੀਂ ਦੇ ਸਕਦੇ ਅਸੀਂ ਪੈਸਾ ਹੈ ਨਹੀਂ ਪੈਨਸ਼ਨਾਂ ਨਹੀਂ ਦੇ ਸਕਦੇ ਵਧਾ ਸਕਦੇ ਪੈਸਾ ਹੈ ਨਹੀਂ ਪਰ ਆਪਣੀਆਂ ਫੋਟੋਆਂ ਦੇ ਲਾਉਣ ਵਾਸਤੇ ਇਹਨਾਂ ਕੋਲੇ ਪੈਸਾ ਹੈ ਇਸ ਕਰਕੇ ਮੈਂ ਤੁਹਾਨੂੰ ਆਈ ਬੇਨਤੀ